ਦੋ ਬੱਚੇ ਉਹ ਆਪਣੇ ਸਕੂਲ ਦੇ ਪੈਨ ਲਾਈਨ ਜਾਣਦੇ ਸੀ ਕਿਉਂਕਿ ਕੱਲ ਕੱਲ ਸ਼ਾਮਸ ਮਤਲਬ ਕਿ 7 7:30 ਵਜੇ ਦੀ ਟਾਈਮ ਆ ਗਿਆ ਤੇ ਉਹ ਨਾ ਮਤਲਬ ਕਿ ਉਹਨੂੰ ਜਦੋਂ ਉਹਨਾਂ ਨੇ ਮਤਲਬ ਕਿ ਸਾਈਡ ਮਾਰ ਕੇ ਸੋੜਤਾ ਉਹਨੇ ਖਲਾਰਨਦੀਪ ਜਾ ਕੇ ਫਿਰ ਦੇਸ਼ ਦੇ ਕਿਚੋਕ ਤੋਂ ਟੈਰ ਉੱਤੇ ਨੰਗੇ ਆਉਣਾ ਹਾਂਜੀ ਇੱਕ ਵੀ ਮੌਕੇ ਦਾ ਅਥਾ ਵੀ ਇੱਕ ਰਸਤੇ ਜਾਂਦੇ ਜਾਂਦੇ ਦੋਹਿਆਂ ਦਰਗੇ ਰੱਬ ਕੋਲ ਗਏ ਆ ਗੁਰਦਾਸਪੁਰ ਦੇ ਪਿੰਡ ਝਾਵਰ ਵਿਖੇ ਮੋਟਰਸਾਈਕਲ ਅਤੇ ਟਰੈਕਟਰ ਟਰਾਲੀ ਦੀ ਟੱਕਰ ਦੌਰਾਨ ਦੋ ਭਰਾ ਮਨਪ੍ਰੀਤ 8 ਸਾਲ ਅਤੇ ਹਰਪ੍ਰੀਤ 9 ਸਾਲਾ ਦੀ ਬੀਤੀ ਸ਼ਾਮ ਮਾਤ ਹੋ ਗਏ ਸੀ ਇਸ ਹਾਦਸੇ ਵਿੱਚ ਮਨਪ੍ਰੀਤ ਸਿੰਘ ਦੇ ਪਿਤਾ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸਨ ਹਾਲਾਂਕਿ ਪੁਲਸ ਨੇ ਦੁਰਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਸੀ ਲੇਕਿਨ ਪਰਿਵਾਰ ਵਾਲਿਆਂ ਨੇ ਪੁਲਸ ਤੇ ਕਾਰਵਾਈ ਨਾ ਕਰਨ ਦੇ ਦੋਸ਼ ਲਗਾਉਂਦੇ ਹੋਏ ਅਮਰitsar ਪਠਾਨਕੋਟ ਨੈਸ਼ਨਲ ਹਾਈਵੇ ਤੇ ਤਰਨਾਲਾ ਕਾ ਦਿੱਤਾ ਗਿਆ ਪਰ ਪੁਲਿਸ ਨੇ ਕਿਸੇ ਨੂੰ ਵੀ ਗ੍ਰਿਫਤਾਰ ਨਹੀਂ ਕੀਤਾ ਉੱਥੇ ਹੀ ਮੌਕੇ ਤੇ ਪਹੁੰਚ ਕੇ ਪੁਲਿਸ ਅਧਿਕਾਰੀਆਂ ਵੱਲੋਂ ਪਰਿਵਾਰ ਨੂੰ ਭਰੋਸਾ ਦਿੱਤਾ ਹੈ ਕਿ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਜੀ ਡਾਕਟਰ ਮਨਿੰਦਰ ਕੁਮਾਰ ਆ ਪਾ ਜੀ ਹਾਂ ਜੀ ਤੇ ਮੇਰਾ ਮੇਰਾ ਬੇਟਾ ਮੇਰੇ ਭਰਾ ਵੱਡੇ ਭਰਾ ਦਾ ਬੇਟਾ ਤੇ ਮੇਰਾ ਬੇਟਾ ਕੱਤ ਲਣਗੇ ਹਾਂ ਜੀ ਕੱਤ ਲਣਗੇ ਤੇ ਏ ਆ ਬਚਾਰੇ ਸਕੇਤ ਨਾਰਨ ਜਾਣ ਦੇ ਤੇ ਪਿਸੋਂ ਟਰਾਲੀ ਆਲਾ ਪਿਸੋਂ ਛਾੜ ਮਾਰ ਕੇ ਛੁੱਟ ਕੇ ਤੇ ਉਹਨਾਂ ਨੂੰ ਕੁਚਲ ਗਿਆ ਜੇ ਛਾੜ ਵੱਜੀ ਤਾਂ ਖਲਾਰ ਲਾ ਉਸੇ ਉਹਨਾਂ ਥੱਲੇ ਨੂੰ ਕੁਚਲ ਗਿਆ ਤੇ ਨੰਗ ਮੇਰਾ ਕੀ ਬਦਾ ਮੇਰੇ ਬੇੜੇ ਬਾਚ ਹੀ ਜਾਂਦੇ ਮੇਰੇ ਬੇੜੇ ਨੂੰ ਬਾਜ ਜਾਣਾ ਇਹਨੂੰ ਉਤਨੀ ਟਰਾਲੀ ਨੰਗਾ ਕੇ ਤੇ ਦੌੜ ਗਿਆ ਟਰਾਲੀ ਲੈ ਗਏ ਇੱਕ ਇੱਕ 9 ਸਾਲ ਦਾ ਇੱਕ 10 ਸਾਲ ਦਾ ਇਹਦੇ ਝੋਰਾ ਵਾਲ ਮਲਕੀ ਹੁੰਦੇ ਨੇ ਦੀ ਟਰਾਲੀ ਜੇ ਸੀਬ ਸਾਰਾ ਜਿੰਨਾ ਸੰਦ ਦਾ ਸਾਰਾ ਜਬਤ ਹੋਣਾ ਚਾਹੀਦਾ ਉਹਨਾਂ ਦਾ ਫੇਰ ਗੱਲ ਬਣੀ ਕੱਲ ਸਾਡੇ ਸਾਡੇ ਚੱਕ ਦਾ ਡਰਾਈਵਰ ਬਾਜੇ ਚੱਕ ਦਾ ਡਰਾਈਵਰ ਆ ਨਾ ਤਾਂ ਨਹੀਂ ਕੋਈ ਕਹਿੰਦਾ ਕਿ ਲਾਗ ਲ ਸਭ ਕੋ ਜਬਤ ਹੋਣਾ ਚਾਹੀਦਾ ਉਹਨਾਂ ਦਾ ਜੋ ਇਹ ਗੰਦਮੁੰਦ ਪਾਇਆ ਉਹਨਾਂ ਨੇ ਇਨਸਾਫ ਚਾਹੀਦਾ ਇਨਸਾਫ ਚਾਹੀਦਾ ਬਸ ਚਾਹੀਦਾ ਜੋ ਵੀ ਟੈਕਨੀਕਲ ਕੰਡੀਸ਼ਨ ਆ ਜੀ ਉਹ ਵੀ ਹੱਤ ਹੋਸ ਨਹੀਂ ਕਰਦਾ ਉਹ ਤਾਂ ਕੱਲ ਦੀ ਕੱਲ ਦੀ ਕੱਲ ਦੀ ਹੋਸ ਨਹੀਂ ਕਰਦਾ ਤਾਂ ਕਾਰਵਾਈ ਪੂਰੀ ਸਕਦ ਸਕਦੋਣੀ ਚਾਹੀਦੀ ਆ ਸਮਾਂ ਤੱਕ ਤਾਂ ਲਾਜਾ ਤੁਹਾਡੇ ਨੂੰ ਲਾਇਆ ਜਾਏਗਾ ਕਿੰਨੀ ਦਿਨ ਤੱਕ ਅਰੈਸਟ ਨਹੀਂ ਕਰਦੇ ਅਰੈਸਟ ਨਹੀਂ ਕਰਦੇ ਭਾਈ ਮੇਰੇ ਨਾਲ ਰੀਪੂ ਆ ਨਵੇਂ ਪਿੰਡ ਚਾਵਾਰ ਤੇ ਮੇਰੇ ਕੱਲ ਪਤੀ ਜਾਨੀ ਦੱਤ ਜੀ ਹੋ ਗਿਆ ਟਰੈਕਟਰ ਨਾਲ ਐਕਸੀਡੈਂਟ ਹੋ ਗਿਆ ਉਹਨਾਂ ਦਾ ਕਿਉਂਕਿ ਉਧਰੋਂ ਮਿੱਟੀ ਜਿਹੜੀ ਟਰਾਲੀ ਲੈ ਕੇ ਆਉਂਦੇ ਉਹ ਬਹੁਤ ਤੇਜ਼ ਰਫ਼ਤਾਰ 'ਚ ਹੀ ਤੇ ਉਹਨਾਂ ਨੇ ਨਾ ਸਾਈਡ ਦੇਣ ਦੀ ਬਜਾਏ ਤੇ ਉਹਨਾਂ ਸਾਡੇ ਮਤਲਬ ਕਿ ਭਰਾ ਮੇਰੇ ਵੱਲੋਂ ਘਰਤਾ ਤੇ ਉਹਨਾਂ ਨਾਲ ਟੱਕਰ ਵੱਜ ਗਈ ਤੇ ਉਹਨਾਂ ਟਰਾਲੀ ਥੱਲੇ ਆ ਗਏ ਮਗਲੇ ਟਾਈਮ ਦੇ ਦੋ ਬੱਚੇ ਉਹ ਆਪਣੇ ਸਕੂਲ ਦੇ ਪੈਨ ਲਾਈਨ ਜਾਣ ਦੇ ਸੀ ਕਿਉਂਕਿ ਕੱਲ ਕੱਲ ਸਾਮ ਮਤਲਬ ਕਿ 7:30 ਵਜੇ ਦੀ ਟਾਈਮ ਦੀ ਗੱਲ ਆ ਤੇ ਉਹਨਾ ਮਲਗੀ ਉਹਨੂੰ ਜਦੋਂ ਉਹਨਾਂ ਨੇ ਮਲਗੀ ਸਾਈਡ ਮਾਰ ਕੇ ਸੋੜਤਾ ਉਹਨੇ ਖਲਾੜਨ ਦੀ ਬਜਾਏ ਫੇਰ ਦੇਸ਼ ਦੇ ਕੇ ਚੁੱਕ ਤੋ ਟਾਇਰ ਉੱਤੋਂ ਦੇ ਲੰਘੇ ਆਉਣਾ ਹਾਂਜੀ ਇੱਕ ਦੀ ਮੌਕੇ ਦਾਥ ਹੋਈ ਇੱਕ ਰਸਤੇ ਜਾਂਦੇ ਜਾਂਦੇ ਅੱਛਾ ਜੀ ਇੱਕ ਦੀ 10 ਸਾਲ ਤੇ ਕਿਤੇ 9 ਸਾਲ ਕਿ ਨਾਮ ਇੱਕ ਦਾ ਨਾਮ ਮਨਪ੍ਰੀਤ ਤੇ ਇੱਕ ਹਰਪ੍ਰੀਤ ਨਹੀਂ ਉਹ ਛੋਟਾ ਸੀ ਬੱਚਾ ਤੇ ਉਹ ਤੇ ਮੈਂ ਲੈੰਦਾ ਹੀ ਵਾਪਸ ਹਾਂਜੀ ਹਾਂਜੀ ਉਹ ਵੀ ਸੀਰੀਸ ਆ ਉਹ ਵੀ ਹੋਸ਼ ਨਹੀਂ ਕਰੰਡਿਆ ਕੱਲ ਦੀ ਕੰਪਲੇਂਟ ਕਰਨ ਤੇ ਡੇ ਆ ਪਰ ਉਹ ਟਾਈਮ ਹੀ ਬੜਾ ਲਾਉਂਦੇ ਆ ਉਹਦੇ ਮੰਗਹਿਨ ਸਾਫੇ ਕੋ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ ਕਾਰਵਾਈ ਪੂਰੀ ਹੋਣੀ ਚਾਹੀਦੀ ਆ ਫੋਟੋ ਆਈ ਤੇ ਹੈਗੀ ਆ ਦੇਖਣੇ ਪੈਣੀਆਂ ਮੁੰਡੇ ਕੋ ਹੈਗੀ ਕਿ ਕੋ ਕਢਵਾ ਲਾਂਗੇ ਉਹ ਉੱਤੇ ਉਹ ਸਾਈਡ ਤੇ ਨਾ ਟਰਾਲੀ ਦੇ ਕੇ ਤੇ ਸੜਕ ਤੇ ਭੱਜ ਗਿਆ ਸੀ ਫਿਰ ਮਾਲਕ ਆਇਆ ਮਾਲਕਾ ਨੇ ਆਪਣਾ ਚੋਰੀ ਪਾ ਕੇ ਟਰਾਲੀ ਫੇਰ ਲੈ ਕੇ ਦੂਜੀ ਚਾਬੀ ਲਿਆ ਹੈਗਾ ਨਾ ਤੋਂ ਟਰਾਲੀ ਸੇ ਲੈ ਕੇ ਭੱਜ ਗਿਆ ਕਿ ਮੁੱਤਿਆਂ ਜੀ ਨਸ਼ੇੜੀ ਹੀ ਮੱਲੇ ਕੇ ਰੱਖੇ ਦੇ 2 3 300 100 ਤੇ ਉਹ ਫਿਰ ਆ ਕੇ ਤੇ ਉਹ ਭੱਜ ਗਿਆ ਹਾਂਜੀ ਦਿੱਤੀ ਆ ਪਰ ਹੁਣ ਉਹ ਆਪਣੇ ਢਿੱਲਾ ਹੀ ਬੜਾ ਕੰਮ ਚਲਾਉਂ ਰਿਆ ਸਾਨੂੰ ਤੇ ਨਹੀਂ ਤੇ ਜੇ ਨਹੀਂ ਹੋਣ ਰਿਆ ਫਿਰ ਧਰਨਾ ਲਾ ਲਗੇ ਆ ਜਾ ਕੇ ਜਹਾੜੀ ਨਹੀਂ ਕਾਰਵਾਈ ਹੋਣੀ ਇਹ ਤਾਂ ਨਾ ਸੁਣਵਾਈ ਹੋਈ ਸਾਡੀ ਲਾਸਾਂ ਬਚਾਰੇ ਮੁੰਡੇ ਸਾਡੇ ਡੀਕਾਂ ਦੇ ਉੱਥੇ ਤੇ ਹਾਲੇ ਤੱਕ ਲਾਸਾਂ ਨਹੀਂ ਮਿਲਦੀਆਂ ਨੂੰ ਕਿਉਂਕਿ ਪੁਲਿਸ ਟਾਈਮ ਬੜਾ ਲਾਉਂਦੀ ਆ ਬਸ ਜਦੋਂ ਉਹਨੇ ਪੁੱਛਿਆ ਕਿ ਬਸ ਹੋ ਲਗਾ ਹੋ ਲਗਾ ਸਰੇਰ ਦੇ ਡੇ ਕੋਈ ਸੁਣਵਾਈ ਨਹੀਂ ਸਾਡੀ ਹੋਣੀ ਨਾਰੇ ਨੂੰ ਵਾਲਾ ਨਵਾ ਪਿੰਡ ਚੋਰ ਕੀ ਗੱਲ ਆ ਆਪਣੇ ਪਿਉਣ ਕਹਿੰਦਾ ਡਾਡਾ ਰੰਗ ਲੈਣੇ ਜਾਣ ਪੇਪਰ ਆ ਸਵੇਰੇ ਅੱਡ ਰੰਗਦਾ ਤੁਹਾਡਾ ਰੰਗ ਖਤਮ ਹੈ ਮੈਂ ਮੈਂ ਇਹ ਪਿਉਣ ਗਿਆ ਮੈਂ ਰੰਗਦੇ ਹੈਗੇ ਨਾ ਪੁਰਾਣੇ ਪੇ ਦੇ ਤੇ ਮੈਂ ਚਾਪੂ ਉਹੀ ਲੈ ਜਾਂਦੇ ਆ ਕਹਿੰਦਾ ਨਾ ਮੈਂ ਨਹੀਂ ਪੁਰਾਣੇ ਰੰਗ ਖਰਨੇ ਅੰਨੇ ਰੰਗ ਪੇ ਦੇ ਪੁਰਾਣੇ ਇਹਦੇ ਰੱਖੇ ਤੇ ਮੈਂ ਡੱਬੇ ਚ ਪਾ ਪਾ ਕੇ ਸਾਮ-ਸਾਮ ਕੇ ਕਾਪੀਆਂ ਰੱਛੀਆਂ ਸਾਮ-ਸਾਮ ਕੇ ਹੰਦੀਆਂ ਪੁਰਾਣੀਆਂ ਮੈਂ ਬਾਹਰ ਟੁੱਟ ਦੇ ਨਹੀਂ ਇਹਨੇ ਕਾਪੀਆਂ ਵੀ ਛਾੜੀ ਮੇਰੀ ਭਰੀ ਪਈ ਇਹਨੇ ਕਪਿੰਕਾਪੀਆਂ ਦੀ ਹੰਦੀਆਂ ਮੈਂ ਕਹਿੰਦਾ ਨਹੀਂ ਮੈਂ ਇਹ ਪੁਰਾਣੇ ਰੰਗ ਲੈਣ ਮੈਂ ਨਵੇਂ ਰੰਗ ਲੈਣੇ ਐ ਤੇ ਪਿਓ ਨੇ ਇੱਕ ਵਾਰ ਕਿਹਾ ਕਿ ਮੈਂ ਨਹੀਂ ਜਾਣਾ ਤੇ ਕਹਿੰਦਾ ਨਹੀਂ ਡਾਡਾ ਚੱਲ ਹਰ ਪਿੱਕੇ ਡਾਡਾ ਚੱਲਾ ਹਟ ਨਾ ਚੱਲੇ ਕੋਈ ਗੱਲ ਨਹੀਂ ਚੱਲ ਤੇ ਮੈਂ ਮੈਂ ਹੱਸੇ ਨਾ ਕਹਿ ਬੱਠੀ ਮੈਂ ਚੱਲ ਜਾ ਮੈਂ ਨਿਆਣੇ ਜਿੱਦ ਕਰੇ ਕਿਦੇ ਮੈਂ ਚੱਲ ਜਾ ਨਾ ਲੈਂਦੇ ਹਲੇ ਪਿਓ ਨੇ ਪਾਣੀ ਪੀਣਾ ਇਹਨਾਂ ਪਾਣੀ ਵੀ ਨਹੀਂ ਪੀਤਾ ਵਿਚਾਰੇ ਨੇ ਕਹਿੰਦਾ ਮੇਰੇ ਭੁੱਖ ਲੱਗੀ ਰੋਟੀ ਬਣਾਈ ਦੇ ਮੈਂ ਰੋਟੀ ਬਣਾਈ ਦੀ ਮੈਂ ਮੈਂ ਘਾੜੀ ਚੋਲ ਬਣ ਕੇ ਤੇ ਫੁਲਕੇ ਪਕਾਣੇ ਮੈਂ ਲੈ ਗਿਆ ਤੇ ਇੱਕ ਆਮਨਪ੍ਰੀਤ 11 ਸਾਲ ਦਾ ਤੇ ਇੱਕ ਹਰਪੀ ਦਾ 10 ਸਾਲ ਦਾ ਐ ਸਕੈਚੀ ਲਾਂਗੇ ਇਬਰਾਸ ਕੈਚਰ ਵਾਸਤੇ ਗਏ ਪਿਓ ਨੂੰ ਕਹਿੰਦੇ ਸਕੈਚ ਲੈਣੇ ਆ ਸਕੈਚੀ ਲੈਣਗੇ ਅੱਗੋ ਟ੍ਰੈਲੀ ਆ ਗਈ ਟ੍ਰੈਲੀ ਨੂੰ ਫਾਂਡ ਮਾਰ ਕੇ ਮਾਰਤੇ ਇੱਕ ਨਾਹਰ ਪ੍ਰੀਤ ਇੱਕ ਨਾਹਰ ਮਨਪ੍ਰੀਤ ਸਿੰਘ ਇੱਕ ਦੀ 11 ਕਦੀ 12 ਦਸ ਉਹ ਤੇ ਬਰਾ ਕਾ ਦਾਣਿਓ ਬੋਲਿਆ ਵੇ ਉਹ ਤੇ ਗਲ ਦਾਣਿਓ ਬੋਲਿਆ ਆ ਯੋ ਤੇ ਟਿਕਟ ਵਗੇ ਲਾਇ ਉਹਨੇ ਤਾਂ ਮਨੀ ਵੋਚ ਕੀਤੀ ਸਾਨੀ ਇਨਸਾਫ ਚਾਹੀਦਾ ਹਨ ਕੁਛ ਨਹੀਂ ਚਾਹੀਦਾ ਉਹ ਜੇ ਚਾਹੀਦੀ ਵਸਾਨੋ ਦੀ ਉਹਨੂੰ ਜੇ ਹੋ ਜਾਏ ਵਸਾਈ ਉਹ ਨਹੀਂ ਗੰਦੇ ਵੀ ਆਈ ਗਾਨੇ ਨੂੰ ਜੇ ਲੋ ਹੋ ਜਾਏ ਤੇ ਆਲੀ ਮਾਵੇ ਤਰਫੇ ਦਾ ਇਹ ਤੇ ਆਲੀ ਮਾਵੇ ਦਾ ਉਹ ਤੇ ਸਤਾਰਾ ਸਤਾਰਾ ਨੰਬਰ ਐਫ ਆਈ ਆਰ ਦਰਦਿਸਤ ਕਰ ਲਈ ਗਈ ਆ ਤੇ ਜਲਦੀ ਕਿੰਨੇ ਕਿੰਨੇ ਲੋਕਾਂ ਨੇ ਮਾਮਲਾ ਕਰਦੇ ਆ ਜਿਹੜਾ ਜਿਹੜਾ ਟਰੈਕਟਰ ਟਰਾਲੀ ਸੀ ਓਨਰ ਤੋਂ ਮੈਂ ਕਰ ਲਿਆ ਨਹੀ ਜੀ ਇੱਥੇ ਦੀ ਕੋਈ ਗੱਲ ਨਹੀਂ ਟਰੈਕਟਰ ਟਰਾਲੀ ਸਾਡੇ ਕੋਲ ਆ ਉਹਨਾਂ ਨੂੰ ਇਹ ਗੱਲ ਸੀ ਕਿ ਸ਼ਾਇਦ ਐਫ ਆਈ ਆਰ ਜਿਸਟਰ ਨਹੀਂ ਹੋਈ ਉਹਨਾਂ ਨੂੰ ਕਾਪੀ ਮੁਖਾ ਦਿੱਤੀ ਗਈ ਆ ਆਲਰੇਡੀ ਕਾਰਵਾਈ ਕਿ ਚੱਲਦੀ ਪਈ ਹੈ ਪ੍ਰੋਸੀਡਿੰਗਸ ਇੱਕ ਕੀ ਹੋਇਆ ਜਿਹੜਾ ਓਨਰ ਆ ਟਰੈਕ ਥਾਲੂਗਾ ਜਰ ਕਿਹਨਾਂ ਐਫ ਆਈ ਆਰ ਨੰਬਰ 17 ਨੰਬਰ ਬਿਲਕੁਲ ਜਦੋਂ ਉੱਧਰ ਤੱਕ ਚਲਦੇ ਆ गी बिजी है माओ भाजी फोन करो करोड़ अपने सारी आने दीदी ਗੱਲ ਸਰਕਾਰ ਸਰਕਾਰ ਸਰਦ ਨੂੰ ਟਾਈਮ ਲੱਗਦਾ ਹਰ ਕਾਪੀ ਆ ਕੇ ਇੱਕ ਪੇਜ ਨਹੀਂ ਹੁੰਦਾ 8-9 ਪੇਜ ਦੀ ਕਾਪੀ ਹੁੰਦੀ ਹੈ ਕੁਛੋਤਾਂ ਤੇ ਤੁਸਰ ਕਰਦੇ ਜੀ ਕਿਥੇ ਸਰਪੰਚ ਕਿਥੇ ਨੇ ਕਿਥੇ ਸਰਪੰਚ ਬਲਾਉ ਸਰਪੰਚ ਬਲਾਉ ਕਰਦੇ ਜੀ ਬਲਾਓ ਇੱਥੇ ਦੇਖੋ ਬਲਾਉ ਕਰਦੇ ਜੀ ਇਧਰ ਆ ਬਲਾਉ ਕਰਦੇ ਜੀ ਕਿਹੜੇ ਨੇ ਅੱਜ ਆ ਅਸੀਂ ਕੋਆਪਰੇਟ ਕਰਨ ਦੇ ਸਾਰੇ ਨਾਲ ਇਧਰ ਆਓ ਸਰ ਸਾਡੇ ਕੋ ਪਰਚਾ ਹੋ ਗਿਆ ਦੂਜਾ ਮਾਰਚ ਵੀ ਆਉਣੀ ਹੋਣੀ ਇੱਕ ਮਿੰਟ ਸਰ ਸਾਡੇ ਸਾਰੇ ਚੱਲਣ ਦੇ ਹਾਂ ਲੱਗੇ ਬਸ ਵਰਤੀ ਨੂੰ ਇਹ ਤੇ ਉਹ ਚੁਗੀ ਬਾਤ ਉਹ 15 ਹਰ ਕੇ ਦੱਸਦਾ ਕਿ ਕਿਹੜਾ ਕਰਾਉਣਾ ਜੀ ਸਹਿਮਤ ਹੈ ਮੈਂ ਜੀ ਉਹ ਗੱਲ ਬੰਦ ਆ ਉਹ ਦੇਖੋ ਜੋ ਤਾਂ ਮੁੱਖਾ ਪੜਾਇਆ ਉਹ ਸਾਰੇ ਨੂੰ ਭਲਾ ਜਾਂ ਤਿੰਨ ਘੰਟੇ ਆ ਚਾਹੋ ਇਹਨਾਂ ਨੂੰ ਚਲੋ ਠੀਕ ਹੈ ਗੈਟ ਕੋਡੀ ਦੀ ਦੁਕਾਨ ਉਹ ਕਹਿੰਦੇ ਬੰਦਾ ਰਸ ਕਰੀਏ ਬੰਦਾ ਮੈਡ ਹੁਣ ਪਿਛੇ ਹੀ ਟੈਨਸ਼ਨ ਹੋਣੀ ਸਾਰਾ ਕੁਝ ਐਫ ਆਈ ਆਰ ਕੱਟ ਕੇ ਕਿ ਤੁਰਨਾ ਸੀ ਹਰ ਹਾਲ ਕਿ ਨਾ ਰੁਕ ਸੀ ਐਫ ਆਈ ਆਰ ਹੋਣਾ ਸੀ ਛਡੋ ਰਹੀ ਆ ਇਹ ਸਮੂਹ ਇਕੱਠੇ ਇਹਨਾਂ ਦੇ ਕੰਮ ਉਹਨਾਂ ਦੇ ਮੂੜਕਾ ਹੋਈ ਆ ਉਹ ਇਹਨਾਂ ਦੀ ਮਿਸਟੇਕ ਆ ਸਾਰੀ ਮੇਰੀ ਇਹ ਮੈਂ ਤੇ ਮਿਸਟੇਕ ਨਹੀਂ ਜਦੋਂ ਸਟੇਟਮੈਂਟ ਹੋ ਗਈ Ik stel <hieriging>